ਨਾਮ ਹੈ ਜੀ?
ਮੇਰਾ ਪਰਮਜੀਤ ਸਿੰਘ ਹੈ ਜੀ।
ਜਿਸ ਤਰ੍ਹਾਂ ਤੁਸੀਂ ਦੁਬਈ ਜਾ ਰਹੇ ਹੋਗੇ, ਰੁਜ਼ਗਾਰ ਦਫ਼ਤਰ ਦੇ ਵਿੱਚ ਪਹੁੰਚੇ ਸੀਗੇ, ਕਿਸ ਤਰ੍ਹਾਂ ਦੀ ਇੱਥੇ ਮਦਦ ਮਿਲੀ ਜਿਹੜਾ ਫੀਲਡ ਆਊਟ ਪ੍ਰੋਗਰਾਮ ਕਰਵਾਇਆ ਗਿਆ?
ਨਹੀਂ, ਇੱਥੇ ਸਾਨੂੰ ਬਹੁਤ ਵਧੀਆ ਲੱਗਿਆ ਜੀ। ਜਿਹੜੇ ਕੋਈ ਗੱਲਾਂ ਉੱਥੇ ਜਾ ਕੇ ਕੰਮ ਆਉਣੀਆਂ, ਉਹ ਬਹੁਤ ਜ਼ਿਆਦਾ ਵਧੀਆ ਸਾਨੂੰ ਦੱਸਿਆ ਜਾ ਰਿਹਾ। ਵਧੀਆ ਜਾ ਕੇ ਵੀ ਕੀ ਤੁਸੀਂ ਰੂਲ, ਕਿਵੇਂ ਜਾਣਾ, ਕਿਵੇਂ ਰਹਿਣਾ ਉੱਥੇ, ਸਾਰਾ ਇੱਥੇ ਹੀ ਪੂਰਾ ਵੀ ਦੱਸ ਕੇ ਭੇਜਿਆ ਜਾਂਦਾ ਜੀ।
ਜਿਵੇਂ ਤੁਸੀਂ ਪੜ੍ਹਾਈ ਲਿਖੀ ਵੀ ਘੱਟ ਕੀਤੀ ਹੋਈ ਹੈ, ਕਈ ਜਿਵੇਂ ਲੋਕ ਨੇ ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਉੱਥੇ ਰਹਿਣਾ ਕਿਵੇਂ ਹੈ, ਉੱਥੇ ਨਿਯਮ ਕੀ ਨੇ, ਤਾਂ ਇੱਥੇ ਤੁਹਾਨੂੰ ਕਿਸ ਤਰ੍ਹਾਂ ਦੀ ਮਦਦ ਮਿਲੀ?
ਜੀ ਜੀ ਜੀ। ਹਾਂਜੀ, ਇੱਥੇ ਵੀ ਪੂਰਾ ਟ੍ਰੇਡ ਕਰਕੇ ਹੀ ਭੇਜਿਆ ਜਾਂਦਾ। ਜਿਹੜੀਆਂ ਗੱਲਾਂ ਉੱਥੇ ਕੰਮ ਆਉਣ ਵਾਲੀਆਂ, ਉਹ ਸਾਰੀਆਂ ਇਹ ਇੱਥੇ ਦੱਸੀਆਂ ਜਾਂਦੀਆਂ ਜੀ, ਵੀ ਕੋਈ ਬੰਦਾ ਪਹਿਲੀ ਵਾਰ ਜਾਂਦਾ ਤਾਂ ਉਹਨੂੰ ਕੋਈ ਦਿੱਕਤ ਨਹੀਂ ਆ ਸਕਦੀ ਜੇ ਇਹ ਗੱਲਾਂ 'ਤੇ ਪੂਰਾ ਅਮਲ ਕਰੂਗਾ ਤਾਂ।
ਜਿਵੇਂ ਸਰਕਾਰ ਦਾ ਇਹ ਉਪਰਾਲਾ ਤੇ ਦਫ਼ਤਰ ਵੱਲੋਂ ਇੰਨੀ ਤੁਹਾਨੂੰ ਮਦਦ ਕੀਤੀ ਗਈ, ਕਿਵੇਂ ਲੱਗਿਆ ਤੁਹਾਨੂੰ ਇਹ?
ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਜੀ, ਬਹੁਤ।
ਹੋਰ ਲੋਕਾਂ ਨੂੰ, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂ, ਮੈਸੇਜ ਦੇਣਾ ਚਾਹੁੰਦਾ ਵੀ ਜਿਹਨੇ ਕਿਤੇ ਵੀ ਫੋਰਨ ਕੰਟਰੀਆਂ ਜਾਣਾ, ਕਿਤੇ ਵੀ ਜਾਣਾ, ਤਾਂ ਇਸ ਦਫ਼ਤਰ ਦੇ ਵਿੱਚੋਂ ਕੁਛ ਗੱਲਾਂ ਸਿੱਖ ਕੇ ਜ਼ਰੂਰ ਅੱਗੇ ਜਾਓ ਜੀ।
ਉੱਥੇ ਤੁਸੀਂ ਕੀ ਰੁਜ਼ਗਾਰ ਕਰੋਗੇ ਤੇ ਇੱਥੋਂ ਸਟਾਫ ਨੇ ਤੁਹਾਡੀ ਕਿਸ ਤਰ੍ਹਾਂ ਮਦਦ ਕੀਤੀ?
ਇੱਥੋਂ ਸਟਾਫ ਨੇ ਸਾਡੇ ਪੂਰੀਆਂ ਜਿਹੜੀ ਕਿ ਜਿੰਨੀ ਸਾਨੂੰ ਨੌਲੇਜ ਦਿੱਤੀ ਹੈ, ਪੂਰੀ ਵਧੀਆ ਦਿੱਤੀ ਹੈ ਜੀ। ਉੱਥੇ ਜਾ ਕੇ ਅਸੀਂ ਵੀ ਕੰਮ ਕਰਾਂਗੇ, ਜੋ ਵੀ ਕੰਮ ਕੰਪਨੀ ਕਰਾਊਗੀ ਤਾਂ ਕੰਪਨੀ ਦੇ ਥਰੂ ਕੰਮ ਕਰਾਂਗੇ ਜੀ।
ਜਿਵੇਂ ਹੁਣ ਤੁਹਾਨੂੰ ਰੁਜ਼ਗਾਰ ਮਿਲ ਰਿਹਾ, ਪਹਿਲਾਂ ਤੁਸੀਂ ਘਰ ਬੈਠੇ ਸੀ, ਇਸ ਤੋਂ ਪਹਿਲਾਂ ਵੀ ਤੁਸੀਂ ਜਾ ਕੇ ਆਏ ਹੋ ਕਿਤੇ?
ਹਾਂਜੀ ਹਾਂ, ਮੈਂ ਦੁਬਈ ਪਹਿਲਾਂ ਜਾ ਕੇ ਆਇਆ ਜੀ, ਦੁਬਈ ਮੈਂ ਵਾਪਸ ਚੱਲਿਆ ਜੀ ਦੁਬਾਰਾ।
ਉਦੋਂ ਕੀ ਦਿੱਕਤ ਆ ਗਈ ਸੀ?
ਨਹੀਂ, ਉਦੋਂ ਫਿਰ ਵੀ ਮੈਂ ਚਾਰ ਸਾਲ ਕੰਮ ਕੀਤਾ ਜੀ, ਵਧੀਆ ਕੀਤਾ, ਆ ਗਏ, ਮੈਰਿਜ ਮੂਰਜ ਕਰਾ ਲਿਆ, ਚਲੋ ਹੁਣ ਬੱਚੇ ਠੀਕ ਹੈ, ਹੁਣ ਦੁਬਾਰਾ ਫਿਰ ਅੱਛੀ ਕੰਪਨੀ ਆ, ਅੱਛੀ ਗੌਰਮੈਂਟ ਅੱਛੀ, ਫਿਰ ਜਾ ਰਹੇ ਹਾਂ ਜੀ।
ਜਿਵੇਂ ਲੋਕ ਬਾਹਰ ਜਾਣ ਲਈ ਕਈ ਵਾਰ ਠੱਗੀ ਦਾ ਸ਼ਿਕਾਰ ਹੋ ਜਾਂਦੇ, ਪਰ ਤੁਹਾਨੂੰ ਸਰਕਾਰ ਇਹ ਚੀਜ਼ ਜਿਹੜੀ ਹੈਗੀ ਦੇ ਰਹੀ ਹੈ, ਕਿਵੇਂ ਲੱਗਿਆ?
ਨਹੀਂ, ਦੇਖੋ, ਅੱਜ ਕੱਲ੍ਹ ਤਾਂ ਕੋਈ ਠੱਗੀ ਵਾਲਾ ਨਹੀਂ ਜੀ, ਅੱਜ ਕੱਲ੍ਹ ਤਾਂ ਸਰਕਾਰ ਹੀ ਬਹੁਤ ਹੈਲਪ ਕਰ ਰਹੀ ਆ ਤਾਂ ਅਤੇ ਜਿਵੇਂ।
ਲੱਗਦਾ ਨਹੀਂ ਕਿ ਆਪਾਂ ਨੂੰ ਬ- ਹੋਰ ਪ੍ਰਾਈਵੇਟ ਸੈਂਟਰਾਂ 'ਚ ਜਾਣ ਦੀ ਲੋੜ ਨਹੀਂ ਹੈ?
ਨਹੀਂ ਨਹੀਂ ਜੀ, ਨਹੀਂ, ਬਿਲਕੁਲ ਨਹੀਂ ਜਾਣਾ ਜੀ।
ਸਰਕਾਰ ਦੀ ਵਧੀਆ ਲੱਗੀ ਸਹੂਲਤ ਇਹ?
ਹਾਂਜੀ, ਬਹੁਤ ਜ਼ਿਆਦਾ ਵਧੀਆ ਲੱਗੀ ਜੀ।